ਹਾਂਜੀ, ਇੰਸਟਾਗ੍ਰਾਮ ਫੈਮਿਲੀ, ਕਿੱਦਾਂ ਸਾਰੇ ਜੀ? ਸਸਤੇ ਫੋਨ, ਘੈਂਟ ਫੋਨ, ਵਧੀਆ ਫੋਨ ਕਿੱਥੋਂ ਮਿਲਦੇ ਨੇ? ਰਾਜ ਟੈਲੀਕਾਮ ਦੀ ਦੁਕਾਨ ਤੇ ਹੀ। ਸਾਡੇ ਕੋਲ ਕਈ ਚੀਜ਼ਾਂ, ਡੀਲਾਂ ਵਧੀਆ ਹੁੰਦੀਆਂ ਨੇ, ਘੈਂਟ ਹੁੰਦੀਆਂ ਨੇ। ਕਈ ਵਾਰ ਸਾਡੇ ਤੋਂ ਸਕੀਮਾਂ ਨਹੀਂ ਪਾਈ ਜਾਂਦੀਆਂ, ਤੁਸੀਂ ਵਿਜ਼ਿਟ ਕਰ ਲਿਆ ਕਰੋ ਉਦਾਂ ਹੀ ਸਾਡੇ ਕੋਲ ਤੇ ਸਾਡੇ ਕੋਲੋਂ ਵਧੀਆ ਚੀਜ਼ਾਂ ਲੈ ਜਾਇਆ ਕਰੋ। ਹੁਣ ਇਹੀ ਚੀਜ਼ਾਂ ਹੁੰਦੀਆਂ ਨੇ। ਹੁਣ ਆਈਫੋਨ 11 ਹਜੇ ਆਇਆ ਹੀ ਸੀਗਾ ਆਪਣੇ ਕੋਲ ਤੇ ਇਹਦਾ ਰੇਟ ਦੇਖੋ, ਇੰਨਾ ਆਪਾਂ ਰੇਟ ਜਾਇਜ਼ ਦੇਤਾ ਕਿ ਸਸਤਾ ਦੇਤਾ ਆਪਾਂ ਨੇ। ਇਹ 15,000 ਦਾ ਦਿੱਤਾ ਆਪਾਂ ਨੇ। ਤੇ ਬਾਕੀ ਆਪਾਂ ਜਿਹੜਾ ਰਾਜ ਟੈਲੀਕਾਮ ਵਾਅਦਾ ਕਰ ਦਿੰਦਾ ਕਿ ਹਾਂ ਵੀ ਐਕਸੈਸਰੀ ਕੰਪਲੀਟ ਕਰਕੇ ਦੇਣੀ ਹੈ। ਕੋਈ ਟਰਾਂਸਪੇਰੈਂਟ ਕਵਰ ਨਹੀਂ, ਕੋਈ ਦੇਸੀ ਕਵਰ ਨਹੀਂ, ਕੋਈ ਦੇਸੀ ਗਲਾਸ ਨਹੀਂ ਲਾ ਕੇ ਦੇਣਾ। ਵਧੀਆ ਗਲਾਸ, ਵਧੀਆ ਮਤਲਬ ਕਵਰ, ਵਧੀਆ ਐਕਸੈਸਰੀ। ਤੇ ਹਰੇਕ ਫੋਨ ਅਸੀਂ 20 ਵਾਟ ਦਾ ਅਡਾਪਟਰ ਤੇ ਕੇਬਲ ਆਪਾਂ ਦਿੰਨੇ ਆ ਤੇ ਹਰੇਕ ਫੋਨ ਅਸੀਂ ਗਿਫਟ ਦਿੰਨੇ ਆ। ਤੇ ਬਾਕੀ ਚੀਜ਼ ਵਧੀਆ ਦਿੰਨੇ ਆ, ਕਹਿ ਕੇ ਦਿੰਨੇ ਆ, ਦੱਸ ਕੇ ਦਿੰਨੇ ਆ, ਉਹ ਸਮਝਾ ਕੇ ਦਿੰਨੇ ਆ। ਹੁਣ ਅਸੀਂ ਜਿਹੜਾ ਫੋਨ ਦਿੰਨੇ ਹੁੰਦੇ ਆ, ਅਸੀਂ ਕਹਿ ਕੇ ਦਿੰਨੇ ਆ ਕਿ ਹਾਂ ਵੀ ਭਾਈ ਰਿੰਗਰ, ਸਪੀਕਰ ਸਾਰਾ ਕੁਝ ਅਸੀਂ ਚੈੱਕ ਕਰਾ ਕੇ ਦੇਣਾ। ਉਸ ਤੋਂ ਬਾਅਦ ਇੱਕ ਹਫ਼ਤੇ ਦੀ ਗਾਰੰਟੀ ਦੇਣੀ ਆ। ਹੁਣ ਵੀਰ ਹੁਣੀ ਆਏ ਸੀ ਕਿ ਵੀਰ, ਤੁਸੀਂ ਕਿੱਥੋਂ ਆਏ ਹੋ ਸੀ? ਅਮਲੋਹ ਭਾਦਸੋਂ। ਤੇ ਇਹ ਕਿੰਨਾ ਕਿਲੋਮੀਟਰ ਪੈ ਗਿਆ ਤੁਹਾਡਾ?
40 ਕਿਲੋਮੀਟਰ।
40 ਕਿਲੋਮੀਟਰ ਦੂਰੋਂ ਆਏ ਹੋ ਤੁਸੀਂ। ਬਾਕੀ ਤੁਸੀਂ ਰੀਲਾਂ ਦੇਖ ਕੇ ਆਏ ਹੋ। ਫਸਟ ਟਾਈਮ ਆਏ ਹੋ? ਫਸਟ ਟਾਈਮ ਆਉਣ ਤੋਂ ਬਾਅਦ ਜੋ ਵੀ ਤੁਸੀਂ ਵੀਡੀਓ ਦੇਖਦੇ ਸੀ, ਉਹ ਸਾਰੀ ਐਕਟੀਵਿਟੀ ਵਧੀਆ ਲੱਗੀ?
ਹਾਂਜੀ, ਪੂਰੀ।
ਪੂਰੀ ਘੈਂਟ ਲੱਗੀ। ਹੁਣ ਇੰਸਟਾਗ੍ਰਾਮ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਵੱਧ ਤੋਂ ਵੱਧ ਵਿਜ਼ਿਟ ਕਰੋ, ਬਹੁਤ ਘੈਂਟ ਫੋਨ ਤੇ ਬਾਈ ਕੋਲ।
ਬਸ ਵੀਰੇ, ਇਹੀ ਚੀਜ਼ ਹੁੰਦੀਆਂ ਨੇ। ਮਤਲਬ ਇਦਾਂ ਦਾ ਨਹੀਂ ਕੋਈ ਫੇਕ ਬਣਾਇਆ ਆਪਾਂ ਨੇ ਚੀਜ਼, ਕੋਈ ਸਕ੍ਰਿਪਟ ਤਿਆਰ ਕੀਤੀ ਹੋਵੇ, ਪਹਿਲਾਂ ਤੁਹਾਨੂੰ ਦੱਸਿਆ ਹੋਵੇ ਕਿ ਹਾਂ ਵੀ ਆਹ ਤੁਸੀਂ ਪੜ੍ਹੋ ਜਾਂ ਆਹ ਤੁਸੀਂ ਬੋਲਣਾ ਆ।
ਨਾ ਜੀ, ਨਾ, ਜਮਾਂ। ਨਹੀਂ।
ਬਸ ਠੀਕ ਆ ਵੀਰੇ, ਜੇ ਵਧੀਆ ਚੀਜ਼ ਲੈਣੀ ਆ, ਡੀਲ ਵਧੀਆ ਲੈਣੀ ਆ ਤਾਂ ਵਿਜ਼ਿਟ ਕਰੋ ਰਾਜ ਟੈਲੀਕਾਮ ਦੀ ਦੁਕਾਨ ਤੇ ਵੀਰੇ। Thank you ਜੀ।